ਚੋਰੀ ਹੋਈ ਹੈਗੀ ਐ ਇਹ ਬੰਦਾਂ ਦਾ ਮੇਨ ਬਾਜ਼ਾਰ ਦੇ ਵਿੱਚ 6 ਦੁਕਾਨਾਂ ਤੇ ਚੋਰੀ ਹੋਈ ਹੈਗੀ ਐ ਵਿੱਚ ਮੇਰੀ ਦੁਕਾਨ ਵੀ ਆਪਦੀ ਵੀ ਐ ਮੇਰਾ ਉੱਪਰ ਆਫਿਸ ਬਣਿਆ ਹੋਇਆ ਸੀਗਾ ਉੱਥੋਂ ਵੀ ਉਤੋਂ ਦੀ ਛੱਤ ਦੇ ਵੱਲੋਂ ਆਏ ਐ ਉੱਥੇ ਦੋ ਦਰਵਾਜ਼ੇ ਤੋੜੇ ਉਹਨਾਂ ਨੇ ਦਰਵਾਜ਼ਾ ਤੋੜ ਕੇ ਅੰਦਰ ਵੜੇ ਨੇ ਇੱਕ ਮੈਡੀਕਲ ਹਾਲ ਦੇ ਵਿੱਚ ਚੋਰੀ ਹੋਈ ਐ ਦੋ ਭਾਂਡੇ ਵਾਲੀ ਦੁਕਾਨਾਂ ਤੇ ਚੋਰੀ ਹੋਈ ਐ ਇੱਕ ਦੁਕਾਨ ਸੇਫ ਰਹਿ ਗਈ ਉਹਨਾਂ ਕੋਲ ਖੁੱਲਿਆ ਨਹੀਂ ਦਰਵਾਜ਼ਾ ਹਰ ਦੁਕਾਨ ਦਾ ਕੁਝ ਨਾ ਕੁਝ ਕੈਸ਼ ਜ਼ਰੂਰ ਗਿਆ ਹੋਵੇ ਅਤਾਜਨ ਕਿੰਨਾ ਕੋਈ ਕੈਸ਼ ਹੋ ਸਕਦਾ ਮੇਰੇ ਆਪਦੇ ਆਫਿਸ ਦੇ ਵਿੱਚ ਕੋਈ 5000 ਕੈਸ਼ ਸੀਗਾ ਇੱਕ ਆਪਣਾ ਦਵਾਈਆਂ ਵਾਲੀ ਦੁਕਾਨ ਆ ਉਹਨਾਂ ਦਾ ਕੋਈ 15000 ਕੈਸ਼ ਸੀਗਾ ਭਾਂਡੇ ਵਾਲੀ ਦੁਕਾਨ ਦਾ ਕੋਈ 2 2 3 3000 ਰੁਪਏ ਦਾ ਕੈਸ਼ ਸੀ ਕੈਸ਼ ਕੋਸ ਜਿਆਦਾ ਦੀ ਵੈਲਿਊ ਨਹੀਂ ਆ ਪਰ ਗੱਲ ਹੈ ਕਿ ਜਿਹੜਾ ਕਿੰਨੇ ਭਰੇ ਬਜ਼ਾਰ ਦੇ ਵਿੱਚ ਜਿਹੜਾ ਚੋਰ ਉਤੋਂ ਦੀ ਵੜ ਕੇ ਇੰਨਾ ਟਾਈਮ ਲਾ ਕੇ ਜਿਹੜੀ ਚੋਰੀ ਕਰ ਗਏ ਨੇ ਉਹ ਵੱਡਾ ਮੁੱਦਾ ਵੈ ਸਾਹਿਬ ਜੀ ਕੀ ਲੱਗਦਾ ਤੁਹਾਨੂੰ ਕੋਈ ਵੀ ਪੁਲਿਸ ਕੰਦੀ ਸਾਡੀ ਤੋਂ ਕਈ ਪੂਰੀ ਆ ਫਲਾਨਾ ਮੁਲਾਜ਼ਮ ਪੂਰੇ ਆ ਆ ਥੋੜੇ ਜਿਹਾ ਪਹਿਲਾਂ ਤੁਹਾਡੀ ਦੁਕਾਨ ਨੂੰ ਤਿੰਨ ਚਾਰ ਲਗਾਤਾਰ ਚੋਰੀਆਂ ਹੋਈਆਂ ਅੱਜ 6 ਦੁਕਾਨਾਂ ਤੇ ਤੁਹਾਨੂੰ ਮੈਂ ਦੱਸਿਆ ਜਿੰਦੇ ਵਿੱਚੋਂ ਇੱਕ ਦੁਕਾਨ ਦਾ ਵਿਚਾਰਿਆ ਗਿਆ ਪੰਜ ਦੁਕਾਨਾਂ ਦਾ ਕੈਸ਼ ਨਿਕਲਿਆ ਹੈਗਾ ਵੈ ਕੋਈ ਸੀਸੀਟੀਵੀ ਵਗੈਰਾ ਵੀ ਆਈ ਹੋਊਗੀ ਸੀਸੀਟੀਵੀ ਫੂਟੇਜ ਦੋ ਭਾਂਡੇ ਵਾਲੇ ਦੇ ਕੈਮਰੇ ਜਰੂਰ ਲੱਗੇ ਸੀ ਪਰ ਉਹ ਇੱਕ ਦੁਕਾਨਦਾਰ ਨੂੰ ਕਿਤੇ ਡਰ ਰਹਿੰਦਾ ਸ਼ਾਰਟ ਸਰਕਟ ਦਾ ਕਿਤੇ ਕੋਈ ਐਹੋ ਜਿਹੀ ਮਿਸ ਹੋਣੀ ਦਾ ਉਸ ਕਰਕੇ ਉਹ ਕੈਮਰੇ ਰਾਤ ਨੂੰ ਬੰਦ ਕਰ ਜਾਂਦੇ ਆ ਤੇ ਉਹੀ ਥੋੜੀ ਜੀ ਸਾਡੇ ਦੁਕਾਨਦਾਰਾਂ ਦੀ ਥੋੜੀ ਜੀ ਗਲਤੀ ਹੈ ਇਸ ਚੀਜ਼ ਦੀ ਕੀ ਕਹੋਗੇ ਸੇਫ ਨਹੀਂ ਹੈਗੇ ਇਨਸਾਨ ਆ ਸਾਰੇ ਲੋਕ ਸੇਫ ਸੇਫ ਤਾਂ ਉਹਨੇ ਗੱਲ ਹੈ ਕਿ ਹੁਣ ਆਪਾਂ ਰੱਬ 'ਤੇ ভরਸੇ ਆ। ਰੱਬ 'ਤੇ ভরਸੇ। ਬਸ ਛੋਟੀ ਜੀ ਗੱਲ ਦੇ ਵਿੱਚ ਮੈਂ ਸਾਰਾ ਜਵਾਬ ਤੁਹਾਨੂੰ ਦਵਾਇਆਂ ਦੁਕਾਨ ਹੈ ਚੌਧਰੀ ਮੈਡੀਕਲ ਹਾਲ। ਇੱਥੇ ਰਾਤ ਨੂੰ ਚੋਰੀ ਹੋਈ ਹੈ ਜੀ। ਉੱਤੋਂ ਸਾਰੇ ਬੰਦੇ ਆਏ ਆ। ਤਾਂ ਦਰਵਾਜ਼ਾ ਭੰਨ ਗਏ ਤੇ ਕੈਸ਼ ਬਾਕਸ ਸਾਰਾ ਚੱਕ ਜਲ ਗਿਆ। ਕਿੰਨਾ ਕੈਸ਼ ਹੋਏਗਾ ਸਾਡੀ? 14-15 ਹਜ਼ਾਰ ਦੇ ਕਰੀਬ ਹੋਈਗਾ ਤਾਂ। ਤੁਹਾਡੇ ਨਾਲ ਹੋਰ ਵੀ ਦੁਕਾਨਾਂ ਤੇ ਹੋਈ ਹੈ ਚੋਰੀ। 4-5 ਦੁਕਾਨਾਂ ਦੀ ਇਕੱਠੀ ਹੋਈ ਹੈ। ਤੇ ਕਾਦੀਆਂ ਕਾਦੀਆਂ ਦੁਕਾਨਾਂ ਹੋਈਆਂ? ਦੋ ਪਾਂਡੇ ਵਾਲੀਆਂ ਜੀ। ਇੱਕ ਕੱਪੜੇ ਵਾਲੀ ਹੈ। ਤੇ ਤੇ ਸਾਰੀਆਂ ਗੱਟੀਆਂ ਇਕੁਇਲੈਂਸ ਚ ਸਾਰੀ ਇਕੋ ਲੈ ਚ ਕਿੰਨਾਂ ਸਮਝੋ ਕਿੰਨੇ ਪੈਸੇ ਹਰ ਇੱਕ ਦਾ ਕੋਸ਼ਨ ਖੋਸ਼ ਹੋਇਆ ਜੀ ਕਿਸੇ ਦਾ ਕਿੰਨਾ ਕਿਸੇ ਦਾ ਕਿੰਨਾ ਟੀਵੀ ਵਗੈਰਾ ਲੱਗਿਆ 3 ਹਾਂ ਉਹ ਦੱਸੋ ਜਿਹੜੇ ਲੱਗਿਆ ਜੋ ਬੰਦ ਹੋ ਜਾਂਦੇ ਰਾਂ ਨੂੰ ਕੋਈ ਸ਼ਾਰਟ ਸਰਕਟ ਨਾ ਸਾਰੇ ਮੇਨ ਬੰਦ ਕਰਕੇ ਇਹਨਾਂ ਦੁਕਾਨਾਂ ਵਾਲੇ ਕਿ ਸ਼ਾਰਟ ਸਰਕਟ ਨਾ ਹੋਵੇ ਮੰਗ ਕੀ ਕਰਦੇ ਹੋ ਹਾਂ ਜੀ ਮੰਗ ਮੰਗ ਕੀ ਕਰਦੇ ਹੋ ਮੰਗ ਹੈ ਜੀ ਕੋਲ ਪੈਸੇ ਦੀ ਗੱਲ ਨਹੀਂ ਸੇਫਟੀ ਦਾ ਕੋਈ ਸ਼ੋਅ ਹੋਵੇ ਨਾ ਬੰਦੇ ਦੀ ਔਰ ਦੁਕਾਨਦਾਰ ਵਾਂ ਦਾ ਤੋ ਰਿਆ ਫਿਰਦਾ ਜਰਾ ਨੂੰ ਆਏ ਬੰਦੇ ਚੋਰੀ ਕਰਕੇ ਆ ਗਏ ਹੋਗੇ ਕੀ ਸੇਫਟੀ ਹੈ ਬਿਆਰ ਦੇ ਵਿੱਚ ਮੇਨ ਬਿਆਰ ਦੇ ਦੁਕਾਨਾਂ ਨੇ ਜਿਹੜੀਆਂ ਟੁੱਟੀਆਂ ਨੇ ਜਿਹਦੇ ਚੌਂ ਦੇ ਵਿੱਚ ਪੁਲਿਸ ਖੜੀ ਰਹਿੰਦੀ ਹਰ ਵੇਲੇ ਸਾਨੂੰ ਇੱਕ ਅਰਲੀ ਮਾਰਨਿੰਗ ਇੱਕ ਸਾਨੂੰ ਇਨਫੋਰਮੇਸ਼ਨ ਰਿਸਿਵ ਹੋਈ ਹੈ ਕਿ ਜਿਹੜਾ ਮੇਨ ਬਾਜ਼ਾਰ ਆ ਉੱਥੇ ਕੁਝ ਦੁਕਾਨਾਂ ਤੇ ਚੋਰੀ ਦੀ ਵਾਰਦਾਤ ਹੋਈ ਹੈ ਸੋ ਅਸੀਂ ਹੁਣ ਮੌਕੇ ਤੇ ਪਹੁੰਚੇ ਆ ਜਿਹੜੀ ਵੇ ਸਾਡੇ ਕੋਲ ਲੀਡਸ ਹੈਗੀਆਂ ਉਹਨਾਂ ਤੇ ਅਸੀਂ ਵਰਕਆਊਟ ਕਰ ਰਹੇ ਆ ਤੇ ਅਸੀਂ ਜਲਦੀ ਜਿਹੜੇ ਅਕਿਊਜ਼ ਨੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਾਂਗੇ ਇਹ ਕੁਝ ਪਤਾ ਲੱਗਿਆ ਕਿ ਕੁਝ ਨਗਦੀ ਹੋਈ ਹੈ ਜਾਂ ਇਹ ਚਾਰ ਦੁਕਾਨਾ ਹੈਗੀ ਜਿੱਥੋਂ ਨਗਦੀ ਦੀ ਜਿਹੜੀ ਚੋਰੀ ਹੋਣੀ ਇਨਫੋਰਮੇਸ਼ਨ ਸਾਨੂੰ ਰੀਸੀਵ ਹੋਈ ਹੈ ਸੋ ਅਸੀਂ ਇਹ ਕੁਝ ਸਾਡੇ ਕੋਲ ਲੀਡਸ ਵੀ ਹੈਗੀਆਂ ਨੇ ਅਸੀਂ ਉਸ ਤੇ ਵਰਕ ਕਰ ਰਹੇ ਹਾਂ ਸੋ ਅਸੀਂ ਜਲਦੀ ਇਹਨਾਂ ਨੂੰ ਅਰੈਸਟ ਕਰ ਲਾਂਗੇ ਜੀ ਤੁਸੀਂ ਸ਼ੁਰੂਆਤੀ ਲੈਫਟਸ ਦਾ ਪਤਾ ਲੱਗਾ ਜੀ ਕੀ ਕੀ ਕਾਰਨ ਹੋ ਸਕਦਾ ਜ਼ਿਆਦਾਤਰ ਇਹ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਜੀ ਜਦੋਂ ਜਿਵੇਂ ਜਿਵੇਂ ਸਾਡੇ ਕੋਲ ਤੱਥ ਆਈ ਜਾਣਗੇ ਅਸੀਂ ਉਹ ਉਹਨਾਂ ਦੇ ਵਰਕ ਆਊਟ ਕਰੀ ਜਾਵਾਂਗੇ ਮੈਂ ਮੈਸੇਜ ਦੇਣਾ ਚਾਹੁੰਦਾ ਮੇਰਾ ਮੈਸੇਜ ਇਹੀ ਹੈ ਜੀ ਲੋਕਾਂ ਨੂੰ ਇਹੀ ਅਪੀਲ ਹੈ ਤੁਹਾਡੇ ਮਾਧਮੇਨ ਤੇ ਰਾਈ ਕਿ ਜਿਹੜ ਉਹ ਆਪਾਂ ਅਮੂਮਨ ਤੌਰ ਤੇ ਕੀ ਹੁੰਦਾ ਪਰ ਰਾਤ ਨੂੰ ਬੰਦ ਕਰ ਦਿੰਦੇ ਨੇ ਫਿਰ ਉਹ ਸਾਡੇ ਲਈ ਉਸ ਚੀਜ਼ ਕਰਕੇ ਦਿੱਕਤ ਆਉਂਦੀ ਆ ਸੋ ਮੇਰੀ ਅਪੀਲ ਇਹੀ ਹੈ ਕਿ ਜਿਹੜੇ ਸੀਸੀਟੀਵੀ ਕੈਮਰਾਸ ਆਪਾਂ ਲਵਾਏ ਹੋਏ ਆਪਣੀ ਸੇਫਟੀ ਲਈ ਲੱਗੇ ਹੋਏ ਤਾਂ ਤੁਸੀਂ ਪਲੀਜ਼ ਜਿਹੜੇ ਕੈਮਰਾ ਸਕੇ ਰਾਤ ਨੂੰ ਵੀ ਇਹਨਾਂ ਨੂੰ ਔਨ ਰੱਖੋ ਤਾਂ ਜੋ ਅਗਰ ਕੋਈ ਅਣਸੁਖਾਂ ਵੀ ਘਟਨਾ ਵਾਪਰਦੀ ਹੈ ਤਾਂ ਸਾਨੂੰ ਜਿਹੜੇ ਲੀਡ ਵੱਧ ਤੋਂ ਵੱਧ ਮਿਲ ਸਕਣ ਤਾਂ ਅਸੀਂ ਉਹਨਾਂ ਦੇ ਵਰਕਆਊਟ ਜਲਦੀ ਕਰ ਸਕੀਏ ਸਰ ਦੁਕਾਨ ਵਾਲਿਆਂ ਨਾਲ ਐਸਐਸਪੀ ਸਾਹਿਬ ਨੇ ਮੀਟਿੰਗ ਵੀ ਕੀਤੀ ਹੈ ਵੀ ਤੁਸੀਂ ਆਪਣੇ ਕੈਮਰੇ ਚਾਲੂ ਕਰਕੇ ਉਹਨਾਂ ਦੀ ਮੇਲ ਆਈਡੀ ਸਾਨੂੰ ਦਿਓ ਵੀ ਤਾਂ ਜੋ ਅਸੀਂ 24 ਘੰਟੇ ਦੀ ਨਿਗਰਾਨੀ ਰੱਖ ਲਈਏ ਫੇਰ ਵੀ ਲੋਕੀ ਕੈਮਰੇ ਬੰਦ ਕਰੀਏ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਖਤ ਸੜਨੂ ਦਿਸ਼ਾ ਨਿਰਦੇਸ਼ ਹੈਗੇ ਆ ਜੀ ਕਿ ਜਿਹੜੀਆਂ ਚੋਰੀ ਜਾਂ ਸਨੇਚਿੰਗ ਦੀ ਵਾਰਦਾਤਾਂ ਉਹ ਬਿਲਕੁਲ ਨਾ ਹੋਵੇ ਸੋ ਅਸੀਂ ਆਪ ਦੇ ਤੌਰ ਤੇ ਮੀਟਿੰਗਸ ਲੈ ਰਹੇ ਆ ਸਿਟੀ ਦੇ ਵਿੱਚ ਵੱਖ-ਵੱਖ ਐਸੋਸੀਏਸ਼ਨਸ ਜਿਹੜੀਆਂ ਹੈਗੀਆਂ ਨੇ ਉਹਨਾਂ ਨਾਲ ਮੀਟਿੰਗਸ ਕਰ ਰਹੇ ਤਾਂ ਉਹਨਾਂ ਨੂੰ ਵੀ ਇਹੀ ਅਪੀਲ ਕਰ ਰਹੇ ਕਿ ਜਿਹੜੇ ਸੀਸੀਟੀਵੀ ਕੈਮਰਾਸ ਹੈਗੇ ਉਹਨਾਂ ਨੂੰ ਔਨ ਕੰਡੀਸ਼ਨ 'ਚ ਰੱਖੋ ਤਾਂ ਜੋ ਜਿਹੜੇ ਸਾਨੂੰ ਲੀਡਸ ਮਿਲਣ ਉਹਨਾਂ ਦਾ ਅਸੀਂ ਵਰਕ ਆਊਟ ਕਰ ਸਕੀਏ ਕੀ ਕਾਰਨ ਲੋਕ ਟਾਈਮ ਦੇ ਦਿਏ ਹੋਏ ਆ ਉਹ ਆਜ ਤੱਕ ਕੋਈ ਕਾਰਵਾਈ ਨਹੀਂ ਕਲੀਅਰ ਚਿਹਰਾ ਦਿਖਾਈ ਦੇ ਰਹਾ ਉਹ ਸੀਸੀਟੀਵੀ ਕੀ ਕੰਮ ਕਰੇਗਾ ਉਹਨਾਂ ਦੇ ਵਰਕ ਆਊਟ ਕਰ ਲੈਣਾ ਤੁਸੀਂ ਸਾਨੂੰ ਪ੍ਰੋਵਾਈਡ ਕਰ ਦਿਓ ਮੈਂ ਵਰਕ ਆਊਟ ਕਰ ਲੈਣਾ ਜਾਂ ਬੀਟ ਪੁਲਿਸ ਕਿਸ ਦੀ ਜ਼ਿੰਮੇਵਾਰੀ ਹੋਊਗਾ ਵੀਰ ਪੁਲਿਸ ਦਾ ਕਿਹੜਾ ਕਿਸ ਦੀ ਜ਼ਿੰਮੇਵਾਰੀ ਬੁਲਾਇਆ ਜੀ ਉਹਨਾਂ ਨੂੰ ਜਿਹੜੇ ਸਾਡੇ ਲੀਮਾ ਚੱਲਦੇ ਉਹਨੂੰ ਬੁਲਾਇਆ ਮੈਂ ਉਹਨਾਂ ਨਾਲ ਵੀ ਗੱਲ ਕਰਦਾ ਉਹਨਾਂ ਤੋਂ ਵੀ ਮੈਂ ਪੁੱਛ ਕਰਦਾ ਜਿਹੜਾ ਇਹਨਾਂ ਦਾ ਮਾਰਕੀਟ ਦਾ ਲੋਕਲ ਇਹਨਾਂ ਨੇ ਚੌਕੀਦਾਰ ਵੀ ਰੱਖਿਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਤਾਂ ਜੋ ਸਾਨੂੰ ਵੱਧ ਤੋਂ ਵੱਧ ਲੀਡਸ ਮਿਲ ਸਕਣ ਜੀ